ਤਾਂ ਹੈ ਨਹੀਂ ਗੀ। ਆਹ ਚੀਜ਼ ਤਾਂ ਹੈ ਨਹੀਂ ਸੀ ਪਹਿਲਾਂ, ਆਹ ਹੁਣ ਬਣਿਆ ਹੈਗਾ। ਬਹੁਤ ਵਧੀਆ ਬਣਾਉਂਦਾ ਯਾਰ। ਆਹ ਸੀ ਉਹ, ਆਹ ਖੂਹ ਆ ਇੱਥੇ, ਇੱਥੇ ਗੁਰਦੁਆਰਾ ਸਾਹਿਬ ਆ ਇੱਥੇ।
ਉਰੇ ਵੀਰ ਚੈਕਿੰਗ ਕਰਦੇ ਨੇ ਨਾ। ਹੋ ਗਿਆ ਕਰੋਨਾ ਟੈਸਟ। ਇਹਨੂੰ ਬੰਦ ਕਰ ਪਹਿਲਾਂ ਉਹਨੂੰ, ਆਪਾਂ ਵੀਡੀਓ ਬਣਾਉਣਾ ਹੈ।
ਪਾਰਕਿੰਗ ਇੱਧਰ ਆ ਭਾਈ।
ਗੱਡੀ ਸਾਹਮਣੇ ਖੜਾ ਹੈ ਜੀ,
ਸੌ ਹੈ ਨਹੀਂ ਕਿਤੇ।
ਉਹ ਦਰਖਤ ਨੀਚੇ ਖੜਾ ਦਿਓ।
ਚਲੋ ਖੜਾਉਣ ਨੂੰ ਤਾਂ ਕੀ ਆ, ਹੁਣ ਤਾਂ ਖੜੀ ਜਾਊਗੀ ਸਾਲੀ ਤਾਂ ਵੀ।
ਹਾਂ ਹਾਂ। ਲਓ ਜੀ, ਅਸੀਂ ਕਰਤਾਰਪੁਰ ਸਾਹਿਬ ਪਹੁੰਚ ਗਏ। ਕਿਲੋ ਚ ਵਾਹਿਗੁਰੂ। ਸ੍ਰੀ ਕਰਤਾਰਪੁਰ ਸਾਹਿਬ ਕੋਰੀਡੋਰ, ICP Dera Baba Nanak. ਜੀ ਆਇਆਂ ਨੂੰ, ਸਵਾਗਤਮ। ਲਓ ਜੀ, ਲੱਗੀ ਲਾਈਨ।
ਅਮਰੀਕਾ ਵਾਂਗੂ ਵੈਰੀਫਿਕੇਸ਼ਨ ਹੁੰਦੀ ਹੈ ਪੂਰੀ।
ਯਾਨੀ ਅਮਰੀਕਾ ਤੋਂ ਬਾਅਦ
ਲਓ ਜੀ, ਉਰੇ ਕਹਿੰਦੇ ਪੋਲੀਓ ਬੂੰਦਾਂ ਪਿਆਉਂਦੇ ਨੇ।
ਫੋਟੋ ਫੋਟੋ ਕਰ ਲਓ। ਹਾਂ, ਇੱਧਰ
ਇਹ ਬਾਈ ਚੈੱਕ ਹੁੰਦਾ। ਡਾਲਰ ਲੈ ਲਿਆ ਆਪਾਂ ਨਾ, ਡਾਲਰ ਤਾਂ ਲੈ ਲਏ। ਲਓ ਜੀ, ਡੇਰਾ ਬਾਬਾ ਨਾਨਕ ਦੇ ਅੰਦਰ ਦੀ ਵੀਡੀਓ ਆ। ਪੂਰੇ ਤੁਹਾਡੀ ਡਿਟੇਲ ਚੈੱਕ ਹੁੰਦੀ ਹੈ, ਤੁਹਾਡੇ ਕੋਲ ਕਿੰਨੇ ਪੈਸੇ ਨੇ, ਕਿੰਨੇ ਮੈਂਬਰ, ਕੀ ਗੱਲਬਾਤ ਆ। ਲਓ ਜੀ, ਅਸੀਂ ਪਾਕਿਸਤਾਨ ਚ ਆ ਗਏ ਹੁਣ।
ਭੈਣ ਦਾ ਜੁੱਤੀ ਨੇ ਪੈਰ ਵੱਢ ਤੇ ਉਹ ਉੱਥੇ ਤੱਕ ਜਾਂਦੇ ਜਾਂਦੇ। ਲੈ ਭਾਈ, ਖੜੀ ਆ ਆਪਣੀ ਲਈ ਆਈ। ਹੁਣ ਆ ਗਏ ਆਪਾਂ ਪਾਕਿਸਤਾਨ ਚ। ਹੈ ਹੀ ਨਹੀਂ ਬਾਈ ਪਾਕਿਸਤਾਨ, ਇਹਦਾ ਇੰਡੀਆ 'ਚ ਹੀ ਆ। ਉਹ ਉੱਥੇ ਹੈਗਾ ਹਾਂ ਪਾਕਿਸਤਾਨ। ਕੋਲੇ ਖੜ ਜਾ ਯਾਰ, ਉੱਥੇ ਤਾਂ ਧੁੱਪ ਪਈ ਆ ਸਾਲੀ।
ਲਓ ਜੀ, ਅਸੀਂ ਆਹ ਗੱਡੀ ਜਾਵਾਂਗੇ। ਨੰਬਰ ਤਾਂ ਨਹੀਂ ਵੀਰੇ।
ਕਿਹਾ ਤਾਂ ਸੀ ਮੈਂ ਵੀ ਉਹਦੇ ਨਾਲ ਗੱਲ ਕਰੂ, ਪੈਸੇ ਦੇਊਗਾ। ਮੈਂ ਤੈਨੂੰ ਭੇਜ ਦਿੰਦਾ, ਉਹਦਾ ਨੰਬਰ ਭੇਜ ਦਿੰਦਾ। ਭਾਜੀ ਫੋਨ ਚੱਲਦੇ ਆ ਆਪਣੇ।
WhatsApp ਕਰ ਦਿੰਦਾ ਤੈਨੂੰ ਮੈਂ, ਉਹਦਾ ਦੋਨਾਂ ਦਾ ਹੀ ਭੇਜ।
ਰੇਂਜ ਹੀ ਆ ਜੀ, ਕਿਸੇ ਦੀ ਆ ਜਾਂਦੀ ਹੈ, ਕਿਸੇ ਦੀ ਨਹੀਂ, ਏਅਰਟੈਲ ਦੀ, ਕਿਸੇ ਦੀ ਕੁਛ ਆ।
ਜੀ ਪਾਕਿਸਤਾਨ ਚ ਉੱਧਰ ਮੰਗਦੇ ਉੱਧਰ ਨਹੀਂ ਆਉਂਦੀ।
ਉਧਰ ਬਿਲਕੁਲ ਨਹੀਂ ਆਉਂਦੀ, ਇੱਥੋਂ ਤੱਕ ਆ ਜਾਂਦੀ ਥੋੜ੍ਹੀ ਬਹੁਤ, ਗਾਂਹ ਜਾ ਕੇ ਘਟਦੀ ਜਾਣੀ, ਬੰਦ ਹੁੰਦੀ ਹੈ।
ਨਹੀਂ ਮਿੱਤਰੋ, ਹੁਣ ਹੋ ਗਿਆ ਪਾਕਿਸਤਾਨ ਚ ਦਾ ਐਕਟਰ।
ਨਾ, ਐਂਟਰ ਹਜੇ ਨਹੀਂ ਪਾਕਿਸਤਾਨ ਵੀਰੇ, ਹਜੇ ਉਹ ਆਊਗਾ, ਬਾਰਡਰ ਆਊਗਾ ਨਾ।
ਆਹ ਦੇ ਆ ਗਿਆ, ਬਾਰਡਰ ਹੀ ਆ ਇਹ। ਕੀ ਆ ਗਿਆ?
ਲਓ ਜੀ, ਉਰੇ ਕਰਾਚੀ ਚੇਂਜ ਹੁੰਦੀ ਆ।
ਦੁਬਾਰਾ ਬਾਪੂ ਗੱਲਾਂ ਕੰਸ ਲਾਹੌਰ। ਇੱਥੇ ਫੇਰ ਤੇ ਨਹੀਂ ਪੇਪਰ ਚੈੱਕ ਹੋਣੇ ਭਾਜੀ?
ਨਹੀਂ ਜੀ।
ਸ਼ੁਕਰ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭਰਾਵਾ ਡਰਾਈ ਛੱਡਿਆ ਤੂੰ ਤੇ।
ਓਏ ਓਏ, ਪਾਕਿਸਤਾਨ ਆ ਗਈ ਜੀ, ਪਾਕਿਸਤਾਨ, ਪਾਕਿਸਤਾਨ ਤੋਂ ਸਦਕੇ ਜੀ।
ਦਰਸ਼ਨ ਡਿਊਟੀ ਲਹਿੰਦਾ ਪੰਜਾਬ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਆਪਣੇ ਡਾਕੂਮੈਂਟਸ, ਪਾਸਪੋਰਟ ਵਗੈਰਾ ਜਿਹੜੇ ਨੇ, ਉਹਨਾਂ ਨੂੰ ਚੰਗੇ ਤਰੀਕੇ ਨਾਲ ਸੰਭਾਲ ਲੈਣਾ ਹੈ।
ਠੀਕ ਹੈ ਜੀ।
ਗੁਰਦੁਆਰਾ ਸਾਹਿਬ ਦੇ ਅੰਦਰ ਹੁਣ ਕਿਸੇ ਮੁਕਾਮ ਤੇ ਕੋਈ ਚੈਕਿੰਗ ਵਗੈਰਾ ਨਹੀਂ ਹੈ। ਆਪਨੇ ਜਿਹੜਾ ਬਾਇਓਮੈਟ੍ਰਿਕ ਕਾਰਡ ਗਲੇ ਦੇ ਵਿੱਚ ਪਾਇਆ ਦਾ, ਇਹਨੂੰ ਸਾਹਮਣੇ ਸ਼ੋਅ ਕਰਕੇ ਰੱਖਣਾ ਹੈ। ਆਪ ਇੱਥੇ 4 ਵਜੇ ਤੱਕ ਸਟੇ ਕਰ ਸਕਦੇ ਹੋ। ਟਾਈਮ ਦੀ ਪਾਬੰਦੀ ਬਹੁਤ ਜ਼ਰੂਰੀ ਹੈ। ਦਰਸ਼ਨ ਕਰਨ ਤੋਂ ਬਾਅਦ ਪਹਿਲੇ ਵੀ ਜਾਣਾ ਚਾਹੋ, ਸੇਮ ਜਿਸ ਜਗ੍ਹਾ ਤੇ ਤੁਸੀਂ ਐਂਟਰ ਹੋਏ ਹੋ, ਉੱਥੋਂ ਐਗਜ਼ਿਟ ਹੋ ਕੇ ਬਾਹਰ ਆਪ ਜੀ ਨੂੰ ਸਵਾਰੀ ਮਿਲ ਜੇਗੀ।
ਠੀਕ ਹੈ ਜੀ।
ਜਿਉਂ ਹੀ ਆਪ ਜੀ ਅੰਦਰ ਇੰਟਰ ਹੋਵੋਗੇ, ਮੇਰੇ ਖੱਬੇ ਪਾਸੇ ਤੇ ਆਪ ਜੀ ਦੇ ਸੱਜੇ ਪਾਸੇ ਮੇਨ ਹਾਲ ਦੇ ਵਿੱਚ ਪਹਿਲਾ ਰੂਮ ਜੋੜਾ ਘਰ ਹੈ, ਜਿੱਥੇ ਆਪ ਜੀ ਸ਼ੂਜ਼ ਜਮ੍ਹਾਂ ਕਰਵਾਓਗੇ। ਸ਼ੂਜ਼ ਜਮ੍ਹਾਂ ਕਰਵਾਉਣ ਤੋਂ ਬਾਅਦ ਹੈਂਡ ਵਾਸ਼ ਕਰਨਾ ਚਾਹੁੰਦੇ ਹੋ, ਮੇਰੇ ਸੱਜੇ ਪਾਸੇ ਮੇਨ ਡੋਰ ਦੇ ਨਾਲ ਵਾਟਰ ਕੂਲਰ ਦੇ ਨਾਲ ਵਾਸ਼ ਬੇਸਨ ਲੱਗਾ ਦਾ ਹੈ। ਜੋੜਾ ਘਰ ਤੋਂ ਤੀਸਰਾ ਰੂਮ ਲਾਕਰ ਰੂਮ ਗਠਰੀ ਘਰ ਹੈ। ਲਾਕਰ ਦੀ ਸਹੂਲਤ ਇਸਤੇਮਾਲ ਕਰਨਾ ਚਾਹੁੰਦੇ ਹੋ, ਕੋਈ ਸਮਾਨ ਵਗੈਰਾ ਰੱਖਣਾ ਚਾਹੁੰਦੇ ਹੋ, ਰੱਖ ਸਕਦੇ ਹੋ।
ਆਪਣੇ ਨਾਲ ਰਸਦ, ਲੰਗਰ ਵਗੈਰਾ ਦਾ ਸਮਾਨ ਲੈ ਕੇ ਆਇਓ। ਹਾਲ ਦੇ ਵਿੱਚ ਕੋਨੇ ਤੇ ਕਾਊਂਟਰ ਲੱਗਾ ਦਾ, ਆਪ ਉੱਥੇ ਆਪਣਾ ਸਮਾਨ ਵਗੈਰਾ ਜਮ੍ਹਾਂ ਕਰਵਾ ਸਕਦੇ ਹੋ। ਰਸਦ ਵਾਲੇ ਕਾਊਂਟਰ ਦੀ ਤਰਫ ਸੱਜੇ ਪਾਸੇ ਨੂੰ ਕੋਰੀਡੋਰ ਬਣਿਆ ਹੈ। ਥੋੜ੍ਹਾ ਅੱਗੇ ਚਲੋਗੇ, ਆਪ ਜੀ ਨੂੰ ਸਰੋਵਰ ਸਾਹਿਬ ਦੇ ਸਾਈਨ ਬੋਰਡ ਨਜ਼ਰ ਆਉਣਗੇ। ਸਰੋਵਰ ਸਾਹਿਬ ਦੇ ਅੰਦਰ ਹਰ ਕਿਸਮ ਦੀ ਸਹੂਲਤ ਮੌਜੂਦ ਹੈ। ਮੇਨ ਗੁਰਦੁਆਰਾ ਸਾਹਿਬ ਦੀ ਜਿਹੜੀ ਇਤਿਹਾਸਕ ਇਮਾਰਤ ਹੈ, ਬਿਲਕੁਲ ਸੈਂਟਰ ਦੇ ਵਿੱਚ ਹੈ, ਜਿੱਥੇ ਆਪ ਜੀ ਨੂੰ ਦਰਬਾਰ ਸਾਹਿਬ ਦੇ, ਸਮਾਧੀ ਸਾਹਿਬ ਦੇ, ਖੂਹ ਸਾਹਿਬ ਦੇ ਦਰਸ਼ਨ ਹੋਣਗੇ। ਖੂਹ ਸਾਹਿਬ ਦਾ ਪਾਣੀ ਅੰਮ੍ਰਿਤ ਜਲ ਡਿਸਪੋਜ਼ੇਬਲ ਬੋਤਲਾਂ ਦੇ ਵਿੱਚ ਪੈਕ ਹੈ, ਆਪ ਨਾਲ ਵੀ ਲੈ ਕੇ ਜਾ ਸਕਦੇ ਹੋ। ਗੁਰਦੁਆਰਾ ਸਾਹਿਬ ਦੇ ਕੋਲ ਖੜ੍ਹੇ ਹੋ ਕੇ ਆਪ ਜੀ ਸੱਜੇ ਪਾਸੇ ਨੂੰ ਵੇਖੋਗੇ, ਆਪ ਜੀ ਨੂੰ ਇੱਕ ਇਮਾਰਤ ਨਜ਼ਰ ਆਏਗੀ ਜਿਸ ਦੇ ਫੇਸ ਦੇ ਉੱਪਰ ਲਿਖਿਆ ਹੈ, ਕਰਤਾਰਪੁਰ ਕਰਤਾ ਵਸੇ ਸੰਤਨ ਕੇ ਪਾਸ। ਉਸ ਇਮਾਰਤ ਦੇ ਬਿਲਕੁਲ ਬੈਕ ਸਾਈਡ ਤੇ ਲੰਗਰ ਹਾਲ ਹੈ। ਲੰਗਰ ਹਾਲ ਦੇ ਬੈਕ ਸਾਈਡ ਤੇ ਮਾਰਕੀਟ ਹੈ। ਜਿਹੜੀ ਵਾਸ਼ਰੂਮ ਦੀ ਸਹੂਲਤ ਹੈ, ਗੁਰਦੁਆਰਾ ਸਾਹਿਬ ਦੇ ਬਿਲਕੁਲ ਬੈਕ ਸਾਈਡ ਤੇ ਬਰਾਮਦਾਨੁਮਾ ਬਿਲਡਿੰਗ ਹੈ, ਜਿਸ ਦੇ ਦੋਨਾਂ ਕੋਨਿਆਂ ਤੇ ਸੱਜੇ ਪਾਸੇ ਤੇ ਖੱਬੇ ਪਾਸੇ ਵਾਸ਼ਰੂਮ ਬਣੇ ਦੇ ਨੇ, ਐਕਸਟਰਾ ਜੋੜੇ ਰੱਖੇ ਨੇ, ਆਪ ਜੀ ਸਹੂਲਤ ਇਸਤੇਮਾਲ ਕਰ ਸਕਦੇ ਹੋ। ਦਰਸ਼ਨ ਕਰਨ ਤੋਂ ਬਾਅਦ ਅਗਰ ਆਪ ਜੀ ਆਪਣੇ ਸ਼ੂਜ਼ ਪਾ ਕੇ ਮਾਰਕੀਟ ਜਾਣਾ ਚਾਹੁੰਦੇ ਹੋ, ਸੇਮ ਐਸੇ ਜਗ੍ਹਾ ਤੇ ਆ ਕੇ ਆਪਣੇ ਸ਼ੂਜ਼ ਪਾ ਕੇ ਬਾਹਰ ਵਾਲੀ ਸਾਈਡ ਤੇ ਸੱਜੇ ਪਾਸੇ ਵਾਲਾ ਰਸਤਾ ਸਿੱਧਾ ਮਾਰਕੀਟ ਦੇ ਅੰਦਰ ਜਾਂਦਾ ਹੈ। ਮਾਰਕੀਟ ਦੇ ਅੰਦਰ ਹੀ ਵਾਸ਼ਰੂਮ ਦੀ ਸਹੂਲਤ ਮੌਜੂਦ ਹੈ। ਬਾਹਰ ਨਿਕਲੋਗੇ, ਖੱਬੇ ਪਾਸੇ ਇਸ ਤਰਫ ਆਪ ਜੀ ਨੂੰ ਸੈਕੰਡ ਸਾਈਨ ਬੋਰਡ ਨਜ਼ਰ ਆਏਗਾ। ਇਸ ਤਰਫ ਬਾਬਾ ਜੀ ਦੇ ਬਾਗ ਨੇ, ਖੇਤੀ ਸਾਹਿਬ ਨੇ, ਨਿਸ਼ਾਨ ਸਾਹਿਬ ਨੇ। ਜੋੜੇ ਪਾ ਕੇ ਦਰਸ਼ਨ ਕਰਨਾ ਚਾਹੋ, ਕਰ ਸਕਦੇ ਹੋ। ਗੁਰਦੁਆਰਾ ਸਾਹਿਬ ਦੇ ਅੰਦਰ ਜਗ੍ਹਾ ਜਗ੍ਹਾ ਸਾਈਨ ਬੋਰਡ ਲੱਗੇ ਦੇ ਨੇ, ਜਿਸ ਦੇ ਉੱਪਰ ਇੰਗਲਿਸ਼ ਵਿੱਚ ਤੇ ਪੰਜਾਬੀ ਵਿੱਚ ਲਿਖਿਆ ਹੈ, ਜੋ ਆਪ ਜੀ ਦੀ ਰਹਿਨੁਮਾਈ ਕਰਦੇ ਰਹਿਣਗੇ। ਅਸੀਂ ਆਸ ਉਮੀਦ ਕਰਨੇ ਜਿੰਨਾ ਵੀ ਤੁਹਾਡਾ ਇੱਥੇ ਟਾਈਮ ਗੁਜ਼ਰੇ, ਅੱਛਾ ਔਰ ਯਾਦਗਾਰ ਗੁਜ਼ਰੇ। ਪਾਕਿਸਤਾਨ ਕਰਤਾਰਪੁਰ ਆਮਦ, ਜੀ ਆਇਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿਨ੍ਹਾਂ ਕੋਲ ਰਸਦ ਉਹ ਸਾਹਮਣੇ ਤੋਂ।
ਦਰਿਆ ਤੂੰ ਦੇਹਾਨ ਤੂੰ ਇਸ ਯਾਰ ਕੋ ਭਰੀ।
ਰਾਤ ਚਿਤਵੋ ਅਨਦਿਨ ਮੀਤ।
ਇਹ ਗੋਲਾ ਭਾਰਤੀ ਹਵਾਈ ਉਹਨਾਂ ਨੇ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਨੂੰ ਨਸ਼ਟ ਕਰਨ ਲਈ ਸੁੱਟਿਆ ਸੀ।
ਕਪਟ
ਅਕਾਲ ਪੁਰਖ ਵਾਹਿਗੁਰੂ ਜੀ ਸ੍ਰੀ ਖਾਲਸਾ ਰਹਿਮਤ ਸਦਕਾ ਇਹ ਗੋਲਾ ਸ੍ਰੀ ਖੂਹ ਸਾਹਿਬ ਨੇ ਆਪਣੀ ਪਵਿੱਤਰ ਗੋਦ ਵਿੱਚ ਲੈ ਲਿਆ ਸੀ ਅਤੇ ਗੁਰਦੁਆਰਾ ਸਮਾਧ ਮਜ਼ਾਰ ਸਾਹਿਬ ਜੀ ਨੂੰ ਨਸ਼ਟ ਹੋਣ ਤੋਂ ਬਚਾ ਲਿਆ।
ਹਰ ਸੰਗ ਚੱਲ ਗੁਰ ਸੇਵੀਐ
ਦੱਸਣਯੋਗ ਇਹ ਗੱਲ ਹੈ ਕਿ ਇਹ ਪਵਿੱਤਰ ਖੂਹ ਸਾਹਿਬ ਹੈ ਜਿਸ ਤੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ ਖੇਤਾਂ ਨੂੰ ਪਾਣੀ ਲਾਇਆ ਕਰਦੇ ਸਨ।
ਦਰਸ਼ਨ ਪਰਸੀਐ ਗੁਰੂ ਕੇ।
ਵਾਹਿਗੁਰੂ ਸ਼ੁਕਰ ਇਹ ਪਵਿੱਤਰ ਖੂਹ ਆ।
ਜਨਮ ਮਰਨ ਦੁਖ ਜਾਏ।
ਇਹ ਆ ਬਾਬੇ ਨਾਨਕ ਦੇ ਖੂਹ ਤੋਂ ਪਾਣੀ ਪੀ ਆਇਆ।
ਅਰ ਸੋਹ ਗੁਰ ਸੋਹ ਜਪੀਐ।
ਉੱਧਰ ਦੀ ਫੋਟੋ ਖਿੱਚਿਓ।
ਤੁਰ ਵਿਛੜੀ।
ਲਓ ਜੀ, ਵਾਪਸੀ ਆ ਸਾਡੀ ਹੁਣ।
ਬੱਸ ਭਰ ਕੇ ਆਈ, ਬੱਸ ਭਰ ਕੇ, ਫੁੱਲ ਭਰ ਕੇ।
ਹਾਂ।
ਨਹੀਂ ਨਹੀਂ, ਸਰਕਾਰੀ
ਰੱਖੇ ਹੋਏ ਨੇ।
ਇਕੱਲੇ ਇਕੱਲੇ ਮੰਗਾਏ ਆ?
ਹੈ? ਨਹੀਂ ਨਹੀਂ।
ਜਗ੍ਹਾ ਕਿਤੇ ਪੈਪ।
ਤੇਰੇ ਜਿਹਾ ਹੋਰ ਕੋਈ ਨਾ, ਚੱਕ ਮੁੰਦਰੀ ਫੜਾ ਦੇ ਮੈਨੂੰ ਛੱਲਾ, ਵੇ ਤੇਰੇ ਜਿਹਾ ਹੋਰ ਕੋਈ ਨਾ। ਜੇ ਇਸ਼ਕ ਓ ਰਾਜਾ ਨਾ ਮਿਲੇ ਤਾਂ ਫਕਰ ਬਾਈ, ਕਈਆਂ ਦੀ ਬਣ ਜੇ ਜ਼ਿੰਦਗੀ, ਕਈਆਂ ਲਈ ਬਸ ਫਿਕਰ ਬਾਈ। ਤੇਰੇ ਦਿਲ ਨੂੰ ਪਤਾ ਨਾ ਜੱਟੀਏ, ਮੇਰੀ ਯਾਦ ਸਤਾਉਂਦੀ ਨਾ, ਮੇਰੀ ਅੱਖ ਦਾ ਤੇਰੇ ਬਾਝੋਂ ਇੱਕ ਵੀ ਖਾਬ ਸਜਾਉਂਦੀ ਨਾ। ਤੇਰੇ ਦਿਲੋਂ ਟਾਈਮ ਵਰਗੀ ਕੋਈ ਹੋਰ ਨੀ, ਤੇਰੇ ਵਰਗੀ ਕੋਈ ਹੋਰ ਨੀ, ਅਸੀਂ ਉਹਨੂੰ ਯਾਰ।